ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਦੋਂ ਆਪਣੇ ਤੇ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ, ਗੁਰੂ ਸਾਹਿਬਾਨਾਂ ਦੀ, ਜਦੋਂ ਆਪਣੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਕੀਤੀ ਗਈ ਅਰਦਾਸ ਬੇਨਤੀ ਪੂਰੀ ਹੁੰਦੀ ਏ ਜਾਂ ਪੂਰੀ ਹੋਣ ਵਾਲੀ ਹੁੰਦੀ ਏ, ਤੇ ਉਸ ਦੇ ਲਈ ਆਪਾਂ ਨੂੰ ਕੁਝ ਸੰਕੇਤ ਮਿਲਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਉਹ ਕਿਹੜੇ ਸੰਕੇਤ ਹੁੰਦੇ ਨੇ ਜਿਹੜੇ ਆਪਾਂ ਨੂੰ ਇੱਕ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੇ ਪਾਸੋਂ ਆਪਾਂ ਨੂੰ ਇਸ਼ਾਰਾ ਮਿਲਦਾ ਹੈ ਕਿ ਆਪਣੀ ਕੀਤੀ ਹੋਈ ਅਰਦਾਸ ਪੂਰੀ ਹੋਣ ਵਾਲੀ ਏ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਪਣੇ ਤੇ ਕਿਰਪਾ ਹੋਣ ਵਾਲੀ ਏ। ਸਭ ਤੋਂ ਪਹਿਲੀ ਗੱਲ ਤਾਂ ਖਾਲਸਾ ਜੀ, ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਨ ਲੱਗਦੇ ਹਾਂ, ਆਸੇ-ਪਾਸੇ ਦੇ ਰਸਤਿਆਂ ਤੋਂ ਭਟਕਣਾ ਛੱਡ ਦਿੰਦੇ ਹਾਂ, ਮਹਾਰਾਜ ਦੇ ਨਾਲ ਜੁੜਦੇ ਹਾਂ, ਆਪਣੇ ਤੇ ਉਦੋਂ ਤੋਂ ਹੀ ਵਾਹਿਗੁਰੂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਏ। ਜਿਸ ਦਿਨ ਆਪਾਂ ਪਰਮਾਤਮਾ ਦਾ ਨਾਮ ਜਪਣ ਲੱਗ ਜਾਂਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, ਅਭਿਆਸ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਮੇਰੇ ਕਹਿਣ ਦਾ ਭਾਵ ਕਿ ਆਪਾਂ ਚੰਗੇ ਕੰਮਾਂ ਦੇ ਵੱਲ ਆਪਾਂ ਨੂੰ ਖਿੱਚ ਪੈਂਦੀ ਏ, ਉਸੇ ਦਿਨ ਤੋਂ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਪਣੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਏ। ਜਿਹੜੀਆਂ ਸੰਗਤਾਂ ਨੇ ਖਾਲਸਾ ਜੀ ਹਰ ਰੋਜ਼ ਆਪਣੇ ਦਿਨ ਦੀ ਸ਼ੁਰੂਆਤ ਹੀ ਨਿਤਨੇਮ ਤੋਂ ਕਰਨੀ ਹੋਵੇ, ਆਪਣੇ ਦਿਨ ਦੀ ਸ਼ੁਰੂਆਤ ਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਕਰਨੀ ਹੋਵੇ, ਉਹਨਾਂ ਦਾ ਤਾਂ ਕਦੇ ਦਿਨ ਖਰਾਬ ਜਾ ਹੀ ਨਹੀਂ ਸਕਦਾ, ਉਹਨਾਂ ਦਾ ਕਦੇ ਵੀ ਵਾਲ ਵਿੰਗਾ ਨਹੀਂ ਹੁੰਦਾ। ਭਾਵੇਂ ਕੁਝ ਦਾ ਕੁਝ ਵੀ ਹੋ ਜੇ, ਪਰ ਉਹਨਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਅਪਾਰ ਕਿਰਪਾ ਹੁੰਦੀ ਹੈ। ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਖਾਲਸਾ ਜੀ, ਗੁਰੂ ਸਾਹਿਬਾਨਾਂ ਦੇ ਦਰ ਤੇ ਕੀਤੀ ਗਈ ਅਰਦਾਸ ਬੇਨਤੀ ਕਦੇ ਵੀ ਵਿਅਰਥ ਨਹੀਂ ਜਾਂਦੀ, ਕਦੇ ਵੀ ਖਾਲੀ ਨਹੀਂ ਜਾਂਦੀ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਜਿਹੜਾ ਵੀ ਉਹਨਾਂ ਦੇ ਦਰ ਤੇ ਝੁੱਕ ਕੇ ਖਾਲਸਾ ਜੀ ਚਲਾ ਗਿਆ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਉੱਚਿਆਂ ਕਰਕੇ ਭੇਜਦੇ ਨੇ। ਇਸੇ ਤਰ੍ਹਾਂ ਜਦੋਂ ਤੁਸੀਂ ਵੀ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਤੁਸੀਂ ਨੀਵੇਂ ਹੋ ਕੇ ਜਾਇਆ ਕਰੋ ਖਾਲਸਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ, ਗੁਰੂ ਸਾਹਿਬਾਨਾਂ ਦੇ ਦਰ ਤੇ, ਮਹਾਰਾਜ ਸੱਚੇ ਪਾਤਸ਼ਾਹ ਦੇ ਅਸਥਾਨ ਤੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਆਪਣੀ ਹਉਮੈ ਛੱਡ ਕੇ ਤੇ ਆਪਣੀ ਚੋਹ ਧਨ ਦੌਲਤ ਤੇ ਉਸ ਦਾ ਗੁਮਾਨ ਨਹੀਂ ਕਰਨਾ, ਉਹ ਇੱਕ ਸਾਈਡ ਤੇ ਰੱਖ ਕੇ, ਕਿ ਉਹ ਵਾਹਿਗੁਰੂ ਦਾ ਦਿੱਤਾ ਹੀ ਸਭ ਕੁਛ ਏ, ਵੀ ਪਰਮਾਤਮਾ ਨੇ ਹੀ ਦਿੱਤਾ ਹੈ ਸਾਨੂੰ, ਉਹ ਆਪਾਂ ਇੰਨੇ ਜੋਗੇ ਨਹੀਂ ਹੁੰਦੇ ਖਾਲਸਾ ਜੀ ਕਿ ਆਪਾਂ ਇੰਨਾ ਕੁਛ ਕਰ ਸਕੀਏ। ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਦਾਤਾਂ ਨੇ, ਉਹਨਾਂ ਦੇ ਲਈ ਵੀ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਸੀਂ ਸਾਨੂੰ ਇੰਨੇ ਜੋਗਾ ਕੀਤਾ, ਵੀ ਇੰਨੇ ਜੋਗੇ ਅਸੀਂ ਹੈ ਨਹੀਂ ਸੀ। ਜੇ ਆਪਾਂ ਖਾਲਸਾ ਜੀ ਸੋਚੀਏ ਕਿ ਇਹ ਸਭ ਚੀਜ਼ਾਂ ਆਪਣੀ ਬਦੌਲਤ ਨੇ, ਇਹ ਸਭ ਚੀਜ਼ਾਂ ਆਪਾਂ ਬਣਾਈਆਂ ਨੇ, ਮੰਨਦੇ ਹਾਂ ਕਿ ਆਪਾਂ ਮਿਹਨਤ ਕਰਦੇ ਹਾਂ ਫਿਰ ਸਭ ਕੁਝ ਬਣਦਾ ਏ, ਪਰ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਤੇ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਆਪਾਂ ਨੂੰ ਇਸ਼ਾਰਾ ਦਿੰਦੇ ਨੇ ਕਿ ਆਪਣੇ ਚੀਜ਼ ਦੇ ਵਿੱਚ ਬਰਕਤ ਪੈਂਦੀ ਏ, ਆਪਣੇ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਨਹੀਂ ਹੁੰਦਾ ਗਾ। ਤਾਂ ਹੀ ਖਾਲਸਾ ਜੀ ਆਪਾਂ ਅੱਗੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਨੇ ਆ। ਮਿਹਨਤ ਆਪਾਂ ਕਰਦੇ ਆ, ਪਰ ਆਪਣੀ ਮਿਹਨਤ ਨੂੰ ਰੰਗ ਭਾਗ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਲੱਗਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਕੁਝ ਸੰਕੇਤ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਜੇ ਇਹ ਸੰਕੇਤ ਤੁਹਾਨੂੰ ਮਿਲਦੇ ਆ ਤੇ ਤੁਸੀਂ ਸਮਝ ਲਓ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਕੀਤੀ ਗਈ ਅਰਦਾਸ ਬੇਨਤੀ, ਗੁਰੂ ਸਾਹਿਬਾਨਾਂ ਦੇ ਅੱਗੇ ਕੀਤੀ ਗਈ ਅਰਦਾਸ ਬੇਨਤੀ ਤੁਹਾਡੀ ਹੁਣ ਪੂਰੀ ਹੋਣ ਵਾਲੀ ਏ, ਮਹਾਰਾਜ ਦੀ ਕਿਰਪਾ ਤੁਹਾਡੇ ਤੇ ਬਣਨ ਵਾਲੀ ਏ। ਖਾਲਸਾ ਜੀ ਇਸ ਦੇ ਨਾਲ ਇੱਕ ਭੈਣ ਦੀ ਇਸ ਵੀਡੀਓ ਦੇ ਰਿਲੇਟਡ ਹੀ ਛੋਟੀ ਜਿਹੀ ਹੱਡਬੀਤੀ ਸਾਂਝੀ ਕਰਾਂਗੇ, ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਸ਼ੇਅਰ ਕਰੋਗੇ ਕੋਈ ਹੋਰ ਵੀਰ ਭੈਣ ਸੁਣੇਗਾ ਤੇ ਉਸ ਦਾ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰਨਗੇ, ਕਿਉਂਕਿ ਉਹ ਵੀ ਆਪਣੀ ਵੀਡੀਓ ਦੇਖ ਕੇ ਸੁਣ ਕੇ ਭੈਣ ਭਰਾਵਾਂ ਦੀ ਹੋਰ ਵੀ ਵੀਡੀਓ ਸੁਣ ਕੇ ਗੁਰੂ ਮਹਾਰਾਜ ਦੇ ਨਾਲ ਜੁੜੇਗਾ ਤੇ ਭਲਾ ਤਾਂ ਹੋਵੇਗਾ ਹੀ ਨਾ ਖਾਲਸਾ ਜੀ। ਸਭ ਤੋਂ ਪਹਿਲਾ ਸੰਕੇਤ ਖਾਲਸਾ ਜੀ, ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੋਣ, ਬਹੁਤ ਤਕਲੀਫਾਂ ਹੋਣ, ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਰਹਿੰਦਾ ਹੋਵੇ, ਆਪਣੇ ਘਰ ਦੇ ਵਿੱਚ ਬਰਕਤ ਨਾ ਪੈਂਦੀ ਹੋਵੇ, ਮੇਰੇ ਕਹਿਣ ਦਾ ਭਾਵ ਵੀ ਕੋਈ ਵੀ ਕਾਰਜ ਸਿੱਧ ਨਾ ਹੁੰਦਾ ਹੋਵੇ, ਜਦੋਂ ਆਪਣੇ ਘਰ ਦੇ ਵਿੱਚ ਖਾਲਸਾ ਜੀ ਕੋਈ ਵੀ ਕਾਰਜ ਸਿੱਧ ਨਹੀਂ ਹੁੰਦਾ ਤੇ ਇਸ ਤੋਂ ਵੱਡਾ ਦੁੱਖ ਕੋਈ ਹੋ ਹੀ ਨਹੀਂ ਸਕਦਾ। ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਤਕਲੀਫ ਹੋਣ, ਪਰ ਇੰਨੇ ਦੁੱਖ ਤਕਲੀਫ ਹੋਣ ਦੇ ਬਾਵਜੂਦ ਵੀ ਖਾਲਸਾ ਜੀ ਆਪਾਂ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਇੱਕ ਕਦਮ ਵੀ ਪਿੱਛੇ ਨਾ ਹਟੀਏ। ਆਪਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਸੇ ਤਰ੍ਹਾਂ ਪਾਠ ਕਰਦੇ ਰਹੀਏ, ਸੇਵਾ ਸਿਮਰਨ ਕਰਦੇ ਰਹੀਏ, ਅਰਦਾਸ ਬੇਨਤੀ ਕਰਦੇ ਰਹੀਏ। ਆਪਾਂ ਨੂੰ ਇੰਨੇ ਵੱਡਾ ਦੁੱਖ ਹੋਣ ਦੇ ਬਾਵਜੂਦ ਵੀ ਉਹ ਦੁੱਖ ਦੁੱਖ ਨਾ ਲੱਗੇ ਤਾਂ ਉਦੋਂ ਖਾਲਸਾ ਜੀ ਤੁਸੀਂ ਸਮਝ ਲਿਆ ਕਰੋ ਕਿ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋਣ ਵਾਲੀ ਏ ਤੇ ਜਾਂ ਹੋ ਗਈ ਏ। ਕਿਉਂਕਿ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਆਉਂਦੇ ਨੇ ਤੇ ਆਪਾਂ ਕਿਸੇ ਨਾ ਕਿਸੇ ਪਾਸੇ ਨੂੰ ਭੱਜਦੇ ਆ, ਕਈ ਭੈਣ ਭਰਾ ਤਾਂ ਚੰਗੇ ਕੰਮ ਤੇ ਲੱਗ ਜਾਂਦੇ ਨੇ ਤੇ ਕਈ ਮਾੜੇ ਤੇ ਵੀ ਲੱਗ ਜਾਂਦੇ ਨੇ, ਕਿਉਂਕਿ ਖਾਲਸਾ ਜੀ ਇਹ ਹਾਲਾਤ ਹੀ ਇਸ ਤਰ੍ਹਾਂ ਦੇ ਹੁੰਦੇ ਨੇ, ਜਾਂ ਤਾਂ ਬੰਦੇ ਦੀ ਜ਼ਿੰਦਗੀ ਬਣਾ ਜਾਂਦੇ ਨੇ, ਬੰਦਾ ਸਮਝ ਜਾਂਦਾ ਹੈ ਜਦੋਂ ਦੁੱਖਾਂ ਦੇ ਵਿੱਚ ਕੋਈ ਸਾਕ ਸੰਬੰਧੀ, ਦੋਸਤ, ਮਿੱਤਰ, ਰਿਸ਼ਤੇਦਾਰ ਨਾਲ ਨਾ ਖੜਨ ਤੇ ਬੰਦਾ ਸਮਝ ਜਾਂਦਾ ਹੈ ਤੇ ਚੰਗੇ ਰਾਹ ਤੇ ਪੈ ਜਾਂਦਾ ਹੈ। ਤੇ ਕਈ ਵਾਰ ਵਿੱਚ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਇਨਸਾਨ ਵੀ ਚੰਗੇ ਰਾਹ ਤੇ ਪੈਣ ਦੀ ਬਜਾਏ ਇਹਨਾਂ ਚੀਜ਼ਾਂ ਨੂੰ ਟੈਨਸ਼ਨ ਦੇ ਵਿੱਚ ਲੈ ਕੇ ਗਲਤ ਰਸਤਿਆਂ ਤੇ ਵੀ ਚਲੇ ਜਾਂਦੇ ਨੇ। ਸੋ ਇਸ ਤਰ੍ਹਾਂ ਜੋ ਵੀ ਕੋਈ ਵੀਰ ਭੈਣ ਤੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਏ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਆਪਾਂ ਗੁਰੂ ਮਹਾਰਾਜ ਦੇ ਨਾਲ ਜੁੜੇ ਹੋਏ ਆ, ਸੇਵਾ ਸਿਮਰਨ ਦੇ ਨਾਲ ਜੁੜੇ ਹੋਏ ਆ, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਵਾਹਿਗੁਰੂ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ ਏ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਕਿਰਪਾ ਹੋ ਗਈ ਏ। ਇਹ ਜਿਹੜੇ ਤੁਹਾਡੇ ਦੁੱਖ ਨੇ ਇਹ ਵੀ ਥੋੜਾ ਸਮਾਂ ਹੀ ਨੇ, ਇਹ ਇੱਕ ਸੰਕੇਤ ਹੁੰਦਾ ਹੈ ਖਾਲਸਾ ਜੀ। ਜਦੋਂ ਤੁਹਾਨੂੰ ਇਹ ਸੰਕੇਤ ਮਿਲੇ ਤਾਂ ਤੁਸੀਂ ਕਦੇ ਵੀ ਆਪਣੇ ਗੁਰੂ ਤੋਂ, ਆਪਣੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਆਪਣੇ ਬਾਪੂ ਜੀ ਤੋਂ ਕਦੇ ਵੀ ਅਲੱਗ ਨਹੀਂ ਹੋਣਾ, ਕਦੇ ਵੀ ਨਹੀਂ ਕਰਨਾ ਕਿ ਆਪਾਂ ਨੂੰ ਕਿਰਪਾ ਨਹੀਂ ਹੋ ਰਹੀ। ਤੁਸੀਂ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਣਾ, ਸਗੋਂ ਦੀ ਆਪਣਾ ਗੁਰਬਾਣੀ ਦਾ ਜਾਪ ਹੋਰ ਵਧਾ ਦੇਣਾ, ਸੇਵਾ ਸਿਮਰਨ ਹੋਰ ਵਧਾ ਦੇਣੀ ਹੈ, ਜਿਸ ਤੋਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਖੁਸ਼ ਹੋ ਕੇ ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨਗੇ। ਤੇ ਦੂਜਾ ਸੰਕੇਤ ਖਾਲਸਾ ਜੀ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਏ ਕਿ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਤਕਲੀਫ ਹੁੰਦੇ ਨੇ, ਘਰ ਦੇ ਵਿੱਚ ਕੋਈ ਨਹੀਂ ਠੀਕ ਨਹੀਂ ਰਹਿੰਦਾ, ਬਰਕਤ ਨਹੀਂ ਪੈਂਦੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਰਹਿੰਦੀ ਏ ਜਾਂ ਲੜਾਈ ਝਗੜਾ ਹੁੰਦਾ ਏ, ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਆਪਾਂ ਗਲਤ ਰਸਤਿਆਂ ਤੇ ਨਹੀਂ ਜਾਂਦੇ। ਮੇਰੇ ਕਹਿਣ ਦਾ ਭਾਵ ਕਿ ਜਿਵੇਂ ਅੱਜ ਕੱਲ੍ਹ ਦੁਕਾਨਾਂ ਖੁੱਲੀਆਂ ਹੋਈਆਂ ਨੇ, ਅੱਜ ਕੱਲ੍ਹ ਕਈ ਲੋਕ ਕੀ ਕਰਦੇ ਆ ਕਿ ਜਦੋਂ ਕੋਈ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ ਤੇ ਉਹ ਬਾਬਿਆਂ ਦੇ ਕੋਲ, ਸਿਆਣਿਆਂ ਦੇ ਕੋਲ, ਪੰਡਤਾਂ ਕੋਲ ਜਾ ਜਾ ਕੇ ਜਿੱਥੇ ਤੱਕ ਕਿ ਆਪਣੇ ਘਰ ਦੇ ਵਿੱਚ ਜੋ ਥੋੜੀ ਬਹੁਤ ਜਮ੍ਹਾਂ ਪੂੰਜੀ ਹੁੰਦੀ ਏ ਉਸ ਨੂੰ ਵੀ ਖਰਾਬ ਕਰ ਦਿੰਦੇ ਨੇ ਤੇ ਹੱਲ ਕੁਛ ਵੀ ਨਹੀਂ ਨਿਕਲਦਾ। ਹਾਰ ਕੇ ਥੱਕ ਹਾਰ ਕੇ ਫਿਰ ਆਪਾਂ ਆਉਣਾ ਤਾਂ ਆਪਣੇ ਵਾਹਿਗੁਰੂ ਦੇ ਕੋਲ ਹੀ ਏ, ਉੱਥੋਂ ਹੀ ਮੰਗਣਾ, ਉੱਥੇ ਹੀ ਅਰਦਾਸ ਬੇਨਤੀ ਕਰਨੀ ਏ। ਜਦੋਂ ਖਾਲਸਾ ਜੀ ਇੰਨਾ ਦੁੱਖ ਹੁੰਦਾ ਹੈ ਪਰ ਫਿਰ ਵੀ ਆਪਾਂ ਇਹਨਾਂ ਰਸਤਿਆਂ ਤੇ ਨਹੀਂ ਜਾਂਦੇ, ਆਪਾਂ ਗੁਰੂ ਮਹਾਰਾਜ ਤੇ ਭਰੋਸਾ ਰੱਖਦੇ ਹਾਂ। ਆਪਾਂ ਨੂੰ ਜੇ ਕੋਈ ਕਹਿੰਦਾ ਵੀ ਏ ਕਿ ਤੁਸੀਂ ਇੱਥੇ ਚਲੇ ਜਾਓ, ਇਹ ਉਪਾਅ ਕਰਾ ਲਓ, ਇਹ ਪੰਡਤ ਏ, ਇਹ ਬਾਬਾ ਏ, ਇਹ ਆ ਕੁਛ ਕਰਦਾ ਹੈ, ਠੀਕ ਹੋ ਜਾਂਦਾ ਹੈ, ਇੰਨਾ ਕੁਛ ਕਹਿਣ ਦੇ ਬਾਵਜੂਦ ਵੀ ਆਪਾਂ ਕਿਸੇ ਦੇ ਮਗਰ ਨਹੀਂ ਲੱਗਦੇ ਤੇ ਆਪਾਂ ਕਿਤੇ ਵੀ ਨਹੀਂ ਜਾਂਦੇ। ਆਪਾਂ ਆਪਣੇ ਘਰ ਦੇ ਵਿੱਚ ਹੀ ਵਾਹਿਗੁਰੂ ਦਾ ਨਾਮ ਜਪਦੇ ਹਾਂ, ਗੁਰਬਾਣੀ ਦਾ ਨਾਮ ਅਭਿਆਸ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ।
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਆਪਾਂ ਇੱਧਰ ਉੱਧਰ ਨਹੀਂ ਭਟਕਦੇ, ਤਾਂ ਉਦੋਂ ਤੁਸੀਂ ਸਮਝ ਲਿਓ ਕਿ ਤੁਹਾਡੇ ਤੇ ਵਾਹਿਗੁਰੂ ਦੀ ਕਿਰਪਾ ਹੋ ਗਈ ਏ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਤੁਹਾਡੇ ਤੇ ਹੋ ਗਈ ਏ ਜਾਂ ਹੋਣ ਵਾਲੀ ਏ। ਖਾਲਸਾ ਜੀ, ਇਹ ਬਹੁਤ ਵੱਡੀਆਂ ਚੀਜ਼ਾਂ ਹੁੰਦੀਆਂ ਨੇ, ਕਹਿਣ ਨੂੰ ਸੌਖੀਆਂ ਨੇ, ਕਿਉਂਕਿ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ ਤੇ ਬੰਦਾ ਕਿਸੇ ਨਾ ਕਿਸੇ ਸਾਈਡ ਨੂੰ ਭੱਜਦਾ ਜ਼ਰੂਰ ਏ, ਬਹੁਤ ਭੱਜਦਾ ਏ, ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਇੱਕ ਚੀਜ਼ ਹੀ ਐਸੀ ਹੈ ਕਿ ਬੰਦੇ ਤੋਂ ਸਹਾਰ ਨਹੀਂ ਹੁੰਦੇ। ਇੱਕ ਹੱਦ ਤੱਕ ਹੁੰਦੀ ਹੈ ਕਿ ਜਦੋਂ ਆਪਾਂ ਸਹਾਰ ਪਾਉਂਦੇ ਆ, ਪਰ ਇੰਨੇ ਹੋਣ ਦੇ ਬਾਵਜੂਦ ਵੀ ਜੇ ਬੰਦਾ ਇੱਕ ਜਗ੍ਹਾ ਤੇ ਟਿਕ ਕੇ ਬੈਠਦਾ ਹੈ, ਇੱਕ ਜਗ੍ਹਾ ਦਾ ਹੋ ਕੇ ਬੈਠਦਾ ਹੈ, ਤੇ ਇਸ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਵਾਹਿਗੁਰੂ ਦੀ ਉਹਦੇ ਤੇ ਬਹੁਤ ਕਿਰਪਾ ਬਣੀ ਹੋਈ ਹੈ। ਤੀਸਰਾ ਸੰਕੇਤ ਖਾਲਸਾ ਜੀ ਇਹ ਹੁੰਦਾ ਹੈ ਕਿ ਤੁਸੀਂ ਜਦੋਂ ਵੀ ਪਾਠ ਕਰਦੇ ਹੋ ਤਾਂ ਜਿਵੇਂ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ ਉਹ ਤਾਂ ਕਰਦੇ ਹੀ ਕਰਦੇ ਹੋ, ਪਰ ਫਿਰ ਤੁਹਾਡਾ ਮਨ ਇਸ ਤਰ੍ਹਾਂ ਕਰਦਾ ਹੈ ਕਿ ਅਸੀਂ ਹੋਰ ਗੁਰਬਾਣੀ ਦਾ ਜਾਪ ਕਰੀਏ। ਮੇਰੇ ਕਹਿਣ ਦਾ ਭਾਵ ਕਿ ਜੇ ਆਪਾਂ ਇੱਕ ਜਪਜੀ ਸਾਹਿਬ ਦਾ ਪਾਠ ਕੀਤਾ ਹੈ ਤੇ ਆਪਣਾ ਮਨ ਕਰੇਗਾ ਕਿ ਕਿਉਂ ਨਾ ਮੈਂ ਇੱਕ ਹੋਰ ਕਰ ਲਾਂ। ਇੰਨੇ ਦੁੱਖ ਦੀ ਘੜੀ ਦੇ ਵਿੱਚ, ਇੰਨੇ ਪ੍ਰੋਬਲਮ ਦੀ ਘੜੀ ਦੇ ਵਿੱਚ ਵੀ ਆਪਣਾ ਗੁਰਬਾਣੀ, ਇੰਨਾ ਗੁਰਬਾਣੀ ਦਾ ਨਾਮ ਜਪਣ ਦਾ ਮਨ ਕਰੇ ਕਿ ਮੈਂ ਹੁਣ ਇੰਨੇ ਪਾਠ ਕਰਨਾ, ਇੰਨੇ ਕਰਨਾ। ਉਹ ਇਸ ਤਰ੍ਹਾਂ ਨਹੀਂ ਖਾਲਸਾ ਜੀ, ਉਹ ਆਪਾਂ ਨੂੰ ਅੰਦਰ ਤੋਂ ਖਿੱਚ ਪੈਂਦੀ ਏ ਕਿ ਮੈਂ ਪਾਠ ਕਰਨਾ ਹੈ, ਸੇਵਾ ਕਰਨਾ ਹੈ। ਵੱਧ ਤੋਂ ਵੱਧ ਆਪਣਾ ਮਨ ਕਰੇ ਕਿ ਆਪਾਂ ਗੁਰਦੁਆਰਾ ਸਾਹਿਬ ਜਾਈਏ, ਉੱਥੇ ਜਾ ਕੇ ਸੇਵਾ ਕਰੀਏ ਤੇ ਘਰ ਦੇ ਵਿੱਚ ਆਪਾਂ ਬੈਠ ਕੇ ਪਾਠ ਕਰੀਏ। ਵੱਧ ਤੋਂ ਵੱਧ ਪਾਠ ਕਰਨ ਦਾ ਮਨ ਕਰੇ, ਗੁਰਬਾਣੀ ਦਾ ਜਾਪ ਕਰਨ ਦਾ, ਤਾਂ ਖਾਲਸਾ ਜੀ ਇੱਥੋਂ ਪਤਾ ਲੱਗਦਾ ਏ ਕਿ ਵਾਹਿਗੁਰੂ ਦੀ ਤੁਹਾਡੇ ਤੇ ਕਿਰਪਾ ਏ। ਕਿਉਂਕਿ ਖਾਲਸਾ ਜੀ ਜੇ ਆਪਾਂ ਸੋਚੀਏ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਕੋਈ ਗੁਰਬਾਣੀ ਦਾ ਜਾਪ ਕਰਦਾ ਏ, ਭਾਵੇਂ ਉਸ ਤੇ ਦੁੱਖ ਨੇ ਭਾਵੇਂ ਸੁੱਖ ਨੇ, ਇਹ ਨਹੀਂ ਖਾਲਸਾ ਜੀ। ਜੇ ਹੁਣ ਦੇਖੋ ਕਿ ਆਪਾਂ ਕਿਸੇ ਨੂੰ ਕਹੀਏ ਕਿ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਿਆ ਕਰ, ਤਾਂ ਉਹ ਅੰਮ੍ਰਿਤ ਵੇਲਾ ਜੇ ਉੱਠ ਕੇ ਸੰਭਾਲੇਗਾ ਤੇ ਉਹ ਬਹੁਤ ਕਿਸਮਤ ਵਾਲਾ ਹੋਵੇਗਾ, ਉਸ ਤੇ ਵਾਹਿਗੁਰੂ ਦੀ ਕਿਰਪਾ ਹੋਵੇਗੀ ਤਾਂ ਉਹਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਹੋਵੇਗੀ। ਕਿਉਂਕਿ ਖਾਲਸਾ ਜੀ ਅੰਮ੍ਰਿਤ ਵੇਲਾ ਹਰ ਕੋਈ ਨਹੀਂ ਸੰਭਾਲ ਸਕਦਾ, ਕਿਉਂਕਿ ਬਹੁਤ ਆਲਸ ਹੁੰਦਾ ਹੈ ਸੁਬਾਹ ਜਦੋਂ ਆਪਾਂ ਉੱਠਦੇ ਆ ਤੇ ਨੀਂਦ ਦੇ ਵਿੱਚ ਉੱਠਣਾ ਬਹੁਤ ਔਖਾ ਹੋ ਜਾਂਦਾ ਹੈ। ਇੱਕ ਵਾਰ ਆਪਾਂ ਨੂੰ ਉੱਠਣਾ ਔਖਾ ਲੱਗਦਾ ਹੈ ਤੇ ਉਹੀ ਉੱਠਦਾ ਹੈ ਜਿਸ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਜਾਂ ਜਿਸ ਦਾ ਇੱਕ ਡੇਲੀ ਰੂਟੀਨ ਬਣਿਆ ਹੁੰਦਾ ਹੈ, ਉਸ ਨੂੰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਵੱਲੋਂ ਹੀ ਬਖਸ਼ ਹੁੰਦੀ ਏ ਕਿ ਉਹ ਆਪਣੇ ਆਪ ਉਹਨਾਂ ਦੀ ਅੱਖ ਖੁੱਲ੍ਹ ਜਾਂਦੀ ਏ ਉਸ ਸਮੇਂ ਜਿਸ ਸਮੇਂ ਉਹਨਾਂ ਨੇ ਆਪਣਾ ਗੁਰਬਾਣੀ ਦਾ ਅਭਿਆਸ ਕਰਨਾ ਹੁੰਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜੇ ਇਹ ਤੁਹਾਨੂੰ ਸੰਕੇਤ ਮਿਲਦਾ ਹੈ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਗੁਰੂ ਸਾਹਿਬਾਨਾਂ ਦੀ ਤੁਹਾਡੇ ਤੇ ਬਹੁਤ ਕਿਰਪਾ ਹੈ, ਤੁਹਾਡੀ ਅਰਦਾਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੱਕ ਪਹੁੰਚ ਗਈ, ਮਹਾਰਾਜ ਦੀ ਤੁਹਾਡੇ ਤੇ ਕਿਰਪਾ ਹੋ ਗਈ। ਕਿਉਂਕਿ ਖਾਲਸਾ ਜੀ ਜੇ ਕਈ ਵਾਰ ਕੀ ਹੁੰਦਾ ਹੈ ਕਿ ਆਪਣੀ ਸਿਹਤ ਨਹੀਂ ਠੀਕ ਹੁੰਦੀ, ਆਪਣੇ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਹੁੰਦਾ ਹੈ ਤੇ ਆਪਾਂ ਕਹਿ ਦਿੰਦੇ ਹਾਂ ਕਿ ਅੱਜ ਨਹੀਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਘਰ ਦੇ ਵਿੱਚ ਜੋ ਕਲੇਸ਼ ਕਲਾ ਹੈ ਖਾਲਸਾ ਜੀ, ਉਹ ਆਪਣਾ ਮਨ ਬਹੁਤ ਖਰਾਬ ਕਰ ਦਿੰਦੀ। ਇਸ ਚੀਜ਼ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਤੀ ਪ੍ਰੇਮ ਸ਼ਰਧਾ ਭਾਵਨਾ ਬਣੀ ਹੋਈ ਏ ਤਾਂ ਸਮਝ ਲਓ ਕਿ ਵਾਹਿਗੁਰੂ ਦੀ ਕਿਰਪਾ ਤਾਂ ਆਪਣੇ ਤੇ ਹੈਗੀ ਏ, ਬਣੀ ਹੋਈ ਏ। ਸੋ ਖਾਲਸਾ ਜੀ, ਇਹ ਸੰਕੇਤ ਮਿਲੇ ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਅਰਦਾਸ ਪੂਰੀ ਹੋ ਗਈ ਏ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਕਿਰਪਾ ਹੋਣ ਵਾਲੀ ਏ। ਚੌਥਾ ਸੰਕੇਤ ਇਹ ਹੁੰਦਾ ਹੈ ਖਾਲਸਾ ਜੀ, ਜੇ ਤੁਸੀਂ ਆਪਣੇ ਕੋਲ, ਜਿਸ ਤਰ੍ਹਾਂ ਆਪਾਂ ਬੋਲਦੇ ਹਾਂ ਕਿ ਆਪਣੇ ਕੋਲ ਕੁਝ ਹੋਵੇ ਵੀ ਨਾ, ਆਪਣੇ ਘਰ ਦੇ ਵਿੱਚ ਗਰੀਬੀ ਹੋਵੇ, ਆਪਾਂ ਕਿਸੇ ਨੂੰ ਦੇਣ ਦੇ ਜੋਗੇ ਵੀ ਨਾ ਹੋਈਏ ਤੇ ਆਪਾਂ ਫਿਰ ਵੀ ਕਿਸੇ ਨਾ ਕਿਸੇ ਦੀ ਹੈਲਪ ਕਰੀਏ, ਕਿਸੇ ਲੋੜਵੰਦ ਨੂੰ ਜੇ ਕੋਈ ਆਪਣੇ ਪਾਸੋਂ ਇੱਕ ਆਸ ਲੈ ਕੇ ਮੰਗਣ ਆਉਂਦਾ ਏ ਤਾਂ ਉਸ ਨੂੰ ਆਪਾਂ ਭਾਵੇਂ ਥੋੜ੍ਹਾ ਹੀ ਦੇਈਏ, ਆਪਣੇ ਵਿੱਚ ਰੋਟੀ ਦੇ ਵਿੱਚੋਂ ਇੱਕ ਰੋਟੀ ਦੇ ਵਿੱਚੋਂ ਮੇਰੇ ਕਹਿਣ ਦਾ ਭਾਵ ਕਿ ਅੱਧੀ ਉਸ ਨੂੰ ਦੇ ਦਈਏ ਤੇ ਅੱਧੀ ਆਪ ਖਾ ਲਈਏ। ਇਸ ਤਰ੍ਹਾਂ ਆਪਾਂ ਸੇਵਾ ਕਰਦੇ ਹਾਂ ਤੇ ਉਸ ਦਾ ਭਲਾ ਕਰਦੇ ਹਾਂ ਵੀ ਉਸ ਦਾ ਇੱਕ ਜਿਵੇਂ ਕਹਿ ਦਿੰਦੇ ਹਾਂ ਕਿ ਇੱਕ ਆਸ ਲੈ ਕੇ ਆਉਂਦਾ, ਉਸ ਦੀ ਆਸ ਨੂੰ ਪੂਰੀ ਕਰਦੇ ਹਾਂ। ਬੇਸ਼ੱਕ ਆਪਾਂ ਥੋੜ੍ਹਾ ਖਾ ਲੈਂਦੇ ਹਾਂ ਜਾਂ ਆਪਣਾ ਢਿੱਡ ਭੁੱਖਾ ਰਹਿ ਕੇ ਵੀ ਆਪਾਂ ਅਗਲੇ ਦੀ ਮਦਦ ਕਰਦੇ ਹਾਂ। ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਜਦੋਂ ਆਪਾਂ ਚੰਗੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ, ਸੇਵਾ ਕਰਨੀ ਸ਼ੁਰੂ ਕਰ ਦਿੰਦੇ ਹਾਂ, ਲੋੜਵੰਦ ਦੀ ਹੈਲਪ ਕਰਨੀ ਸ਼ੁਰੂ ਕਰ ਦਿੰਦੇ ਹਾਂ, ਉਦੋਂ ਵੀ ਇਹ ਇੱਕ ਸੰਕੇਤ ਹੁੰਦਾ ਹੈ ਕਿ ਵਾਹਿਗੁਰੂ ਦੀ ਆਪਣੇ ਤੇ ਕਿਰਪਾ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ ਜਿੰਨੇ ਵੱਡੇ ਲੋਕ ਨੇ ਓਨਾ ਛੋਟਾ ਦਿਲ ਏ। ਹੁਣ ਆਪਾਂ ਦੇਖਦੇ ਹਾਂ ਕਈ ਵਾਰ ਕਿ ਲੋਕ ਆਪਣੇ ਰਿਸ਼ਤੇਦਾਰ 'ਚ ਵੀ ਹੁੰਦੇ ਨੇ, ਇਸ ਤਰ੍ਹਾਂ ਦੇ ਰਿਲੇਟਿਵ 'ਚ ਵੀ ਹੁੰਦੇ ਨੇ ਕਿ ਉਹ ਬਾਹਰ ਗਏ ਹੁੰਦੇ ਨੇ, ਪਰ ਜੇ ਕਿਸੇ ਸਮੇਂ ਉਹਨਾਂ ਤੋਂ 500 ਰੁਪਏ ਦੀ ਵੀ ਮਦਦ ਮੰਗ ਲਓ ਤੇ ਉਹਨਾਂ ਨੇ ਨਾ ਨੁੱਕਰ ਕਰ ਜਾਣੀ ਹੁੰਦੀ ਹੈ। ਤੇ ਖਾਲਸਾ ਜੀ, ਇਹ ਕਾਰਜ ਉਹੀ ਕਰ ਸਕਦਾ ਹੈ ਕਿ ਜਿਸ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੁੰਦੀ ਹੈ। ਜੇ ਹੁਣ ਆਪਾਂ ਕਹੀਏ ਕਿ ਹਰ ਕੋਈ ਬੰਦਾ ਹੀ ਸਮਾਜ ਸੇਵੀ ਬਣ ਸਕਦਾ ਹੈ, ਹਰ ਕੋਈ ਬੰਦਾ ਹੀ ਲੋੜਵੰਦ ਦੀ ਮਦਦ ਕਰ ਸਕਦਾ ਹੈ, ਪਰ ਇਹ ਗੱਲ ਕਹਿਣੀ ਸਹੀ ਹੈ, ਪਰ ਸੁਣਨ ਦੇ ਵਿੱਚ ਵੀ ਸਹੀ ਹੈ, ਪਰ ਜੇ ਆਪਾਂ ਸੱਚ ਅਜਮਾ ਕੇ ਦੇਖੀਏ ਤਾਂ ਇਹ ਸੱਚ ਨਹੀਂ ਹੈਗਾ, ਇਹ ਬਿਲਕੁਲ ਝੂਠ ਹੈ। ਕਿਉਂਕਿ ਹਰ ਬੰਦੇ ਦਾ ਇੰਨਾ ਵੱਡਾ ਦਿਲ ਨਹੀਂ ਹੁੰਦਾ ਜਿਹੜਾ ਆਪਣੇ ਮੂੰਹ ਚੋਂ ਕੱਢ ਕੇ ਕਿਸੇ ਦੇ ਮੂੰਹ ਦੇ ਵਿੱਚ ਪਾਵੇ। ਜੇ ਇਸ ਤਰ੍ਹਾਂ ਦਾ ਵੀ ਤੁਹਾਡੇ ਨਾਲ ਖਾਲਸਾ ਜੀ ਸੰਕੇਤ ਵਾਪਰਦਾ ਏ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਪਰਮਾਤਮਾ ਦੀ ਬਹੁਤ ਕਿਰਪਾ ਹੈ। ਤੁਹਾਡੀ ਕੀਤੀ ਹੋਈ ਅਰਦਾਸ ਬੇਨਤੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੱਕ ਪਹੁੰਚ ਗਈ ਏ ਤੇ ਮਹਾਰਾਜ ਦੀ ਤੁਹਾਡੇ ਤੇ ਕਿਰਪਾ ਬਣੀ ਹੋਈ ਹੈ।
ਸੋ ਖਾਲਸਾ ਜੀ, ਇਹ ਨੇ ਉਹ ਚਾਰ ਸੰਕੇਤ। ਜੇ ਇਹ ਸੰਕੇਤ ਤੁਹਾਨੂੰ ਮਿਲਦੇ ਆ ਤੇ ਤੁਸੀਂ ਸਮਝ ਲਓ ਕਿ ਤੁਹਾਡੀ ਅਰਦਾਸ ਬੇਨਤੀ ਪੂਰੀ ਹੋਣ ਵਾਲੀ ਏ ਜਾਂ ਪੂਰੀ ਹੋ ਗਈ ਏ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਕਿਰਪਾ ਬਣੀ ਹੋਈ ਏ। ਮਹਾਰਾਜ ਦੀ ਤੁਹਾਡੇ ਤੇ ਬਹੁਤ ਕਿਰਪਾ ਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੇ ਵੱਡੇ ਦੁੱਖ ਵੀ ਦੁੱਖ ਨਹੀਂ ਲੱਗਦੇ, ਕਿਉਂਕਿ ਮਹਾਰਾਜ ਨੇ ਤੁਹਾਨੂੰ ਸਬਰ ਸੰਤੋਖ ਬਖਸ਼ ਦਿੱਤਾ, ਤੁਹਾਡੇ ਤੇ ਕਿਰਪਾ ਕਰ ਦਿੱਤੀ ਖਾਲਸਾ ਜੀ। ਹੁਣ ਖਾਲਸਾ ਜੀ, ਉਸ ਭੈਣ ਦੀ ਇੱਕ ਛੋਟੀ ਜਿਹੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਉਹਨਾਂ ਭੈਣ ਨੇ ਦੱਸਿਆ, ਕਹਿੰਦੇ ਕਿ ਮੈਂ ਠੀਕ ਨਹੀਂ ਸੀ ਰਹਿੰਦੀ, ਕਹਿੰਦੀ ਮੈਨੂੰ ਕਦੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਰਹਿਣੀ, ਕਦੇ ਕਿਸੇ ਤਰ੍ਹਾਂ ਦੀ, ਕਦੇ ਕਿ ਫੀਵਰ ਹੋ ਜਾਣਾ ਲੱਗਣਾ, ਪਰ ਚੈੱਕ ਕਰਾਉਣਾ ਤੇ ਫੀਵਰ ਹੋਣਾ ਨਾ। ਕਦੇ ਕਹਿੰਦੇ ਮੈਨੂੰ ਇਸ ਤਰ੍ਹਾਂ ਲੱਗਣਾ ਕਿ ਮੇਰੇ ਜਿਵੇਂ ਸੈੱਲ ਘੱਟ ਗਿਆ, ਜੇ ਉਹ ਚੈੱਕ ਕਰਾਉਣੇ ਉਹ ਵੀ ਠੀਕ ਹੋਣੇ। ਕਹਿੰਦੇ ਕਈ ਵਾਰ ਮੈਨੂੰ ਐ ਲੱਗਣਾ ਕਿ ਯੂਰੀਆ ਵੱਧ ਗਿਆ, ਐਸਿਡ ਦੀ ਪ੍ਰੋਬਲਮ ਹੋ ਗਈ ਏ, ਪਰ ਕਹਿੰਦੇ ਜਦੋਂ ਟੈਸਟ ਕਰਾਉਣਾ ਕੁਛ ਨਾ ਆਉਣਾ। ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਭੈਣ ਨੇ ਕਿਹਾ ਕਿ ਮੈਨੂੰ ਤਕਲੀਫ ਇੰਨੀ ਹੋਣੀ, ਪਰ ਜਦੋਂ ਉਸ ਤਕਲੀਫ ਦਾ ਮੈਂ ਟੈਸਟ ਕਰਵਾਉਣਾ ਤੇ ਕਹਿੰਦੇ ਰਿਪੋਰਟ ਦੇ ਵਿੱਚ ਕੁਛ ਨਾ ਆਉਣਾ, ਟੈਸਟ ਦੇ ਵਿੱਚ ਕੁਛ ਨਾ ਆਉਣਾ। ਕਹਿੰਦੇ ਇਹ ਹਾਦਸਾ ਮੇਰੇ ਨਾਲ ਵਾਪਰ ਗਿਆ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜਦੋਂ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਕਟਰ ਨਹੀਂ ਸੀ ਛੱਡਿਆ, ਵੀ ਡਾਕਟਰਾਂ ਨੇ ਵੀ ਆਪਣੀ ਸਾਰੀ ਵਾਹ ਲਾ ਲਈ। ਕਹਿੰਦੇ ਡਾਕਟਰਾਂ ਤੋਂ ਬਾਅਦ ਦੇ ਵਿੱਚ ਮੈਂ ਬਾਬਿਆਂ ਤੇ ਆ ਗਈ। ਮੈਨੂੰ ਕਿਸੇ ਕਹਿੰਦੇ ਭੈਣ ਨੇ ਦੱਸਿਆ ਕਿ ਇੱਥੇ ਬਾਬਾ ਏ, ਉੱਥੇ ਪੰਡਤ ਏ। ਕਹਿੰਦੇ ਉਹਦੇ ਪਿੱਛੇ ਲੱਗ ਕੇ ਉਸੇ ਹੀ ਭੈਣ ਦੇ ਨਾਲ ਜਾ ਕੇ ਕਹਿੰਦੇ ਮੈਂ ਕੋਈ ਬਾਬਾ ਵੀ ਨਾ ਛੱਡਿਆ, ਮੈਂ ਕੋਈ ਪੰਡਿਤ ਵੀ ਨਾ ਛੱਡਿਆ। ਖਾਲਸਾ ਜੀ, ਆਪਾਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਪਰ ਆਪਾਂ ਸਿਰਫ ਇਹੀ ਕਹਿੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਤੋਂ ਉੱਪਰ ਕੁਛ ਨਹੀਂ ਹੈਗਾ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਉੱਪਰ ਕੁਛ ਨਹੀਂ ਹੈਗਾ। ਆਪਾਂ ਕਿਸੇ ਬਾਬੇ ਨੂੰ, ਕਿਸੇ ਪੰਡਤ ਨੂੰ ਮਾੜਾ ਨਹੀਂ ਬੋਲਦੇ। ਆਪਣੇ ਤਾਂ ਕਹਿਣ ਦਾ ਭਾਵ ਹੈ ਕਿ ਉਹ ਵੀ ਆਪਣੇ ਵਰਗੇ ਨੇ, ਉਹਨਾਂ ਨੂੰ ਆਪਾਂ ਮਾੜਾ ਨਹੀਂ ਬੋਲਦੇ, ਪਰ ਇਹ ਸਮਝੇ ਜੋ ਆਪਾਂ ਸਮਝਣੀ ਹੈ। ਆਪਾਂ ਕਿਸੇ ਨੂੰ ਮਾੜਾ ਕਿਉਂ ਕਹੀਏ? ਕਿਉਂਕਿ ਆਪਾਂ ਨੂੰ ਕੋਈ ਬੁਲਾ ਕੇ ਥੋੜ੍ਹੀ ਲੈ ਕੇ ਜਾਂਦਾ ਕਿ ਆਪ ਮੇਰੇ ਕੋਲ ਆਓ ਤੁਸੀਂ, ਮੈਂ ਤੁਹਾਡਾ ਉਪਾਅ ਕਰਦਾ। ਆਪਾਂ ਖੁਦ ਚੱਲ ਕੇ ਜਾਂਦੇ ਹਾਂ। ਸੋ ਇਹ ਉੱਥੇ ਕੀ ਹੁੰਦਾ ਹੈ ਕਿ ਉਸ ਬਾਬੇ ਦੀ ਗਲਤੀ ਨਹੀਂ ਹੁੰਦੀ, ਆਪਣੀ ਗਲਤੀ ਹੁੰਦੀ, ਕਿਉਂਕਿ ਆਪਾਂ ਖੁਦ ਚੱਲ ਕੇ ਜਾਂਦੇ ਹਾਂ ਉਸ ਦੇ ਕੋਲ, ਨਾ ਕਿ ਉਹ ਆਪਾਂ ਨੂੰ ਕਹਿਣ ਆਉਂਦੇ ਆ ਕਿ ਮੇਰੇ ਕੋਲ ਆਓ। ਇਸੇ ਤਰ੍ਹਾਂ ਖਾਲਸਾ ਜੀ, ਉਹ ਭੈਣ ਦੱਸਦੀ ਆ ਕਿ ਮੈਂ ਕੋਈ ਬਾਬਾ ਕੋਈ ਪੰਡਿਤ ਨਾ ਛੱਡਿਆ, ਪਰ ਮੈਨੂੰ ਕੋਈ ਫਰਕ ਨਾ ਪਿਆ। ਕਹਿੰਦੇ ਘਰ ਦੇ ਵਿੱਚ ਵੀ ਠੀਕ ਸੀ, ਮੇਰੇ ਕੋਲ ਪੈਸਾ ਸੀ, ਮੈਂ ਸਾਰਾ ਲਗਾ ਦਿੱਤਾ। ਕਹਿੰਦੇ ਉੱਧਰ ਉਸ ਸਾਈਡ ਤੋਂ ਮੈਂ ਦਵਾਈਆਂ ਤੇ ਵੀ ਲਗਾ ਦਿੱਤਾ। ਕਹਿੰਦੇ ਮੇਰੇ ਘਰ ਦੇ ਵਿੱਚ ਬਹੁਤ ਗਰੀਬੀ ਆ ਗਈ ਸੀ। ਉਸ ਤੋਂ ਬਾਅਦ ਵਿੱਚ ਕਹਿੰਦੇ ਜਦੋਂ ਮੈਂ ਸਾਰੀ ਵਾਹ ਲਾ ਲਈ ਬਾਬਿਆਂ ਕੋਲ, ਮੇਰਾ ਕੋਈ ਵੀ ਕਾਰਜ ਸਿੱਧ ਨਾ ਹੋਇਆ। ਕਹਿੰਦੇ ਫਿਰ ਮੈਂ ਸੋਚਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਹੀ ਅਰਦਾਸ ਬੇਨਤੀ ਕਰਨੀ ਹੈ, ਸੇਵਾ ਸਿਮਰਨ ਕਰਨਾ ਹੈ ਤੇ ਮੈਂ ਪਾਠ ਬਾਣੀ ਦਾ ਅਭਿਆਸ ਹਰ ਰੋਜ਼ ਕਰਨਾ ਹੈ ਅੰਮ੍ਰਿਤ ਵੇਲੇ ਉੱਠ ਕੇ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੀ ਆ ਕਿ ਜਦੋਂ ਤੋਂ ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਸ਼ੁਰੂ ਕੀਤਾ, ਗੁਰਦੁਆਰਾ ਸਾਹਿਬ ਜਾਣਾ, ਉੱਥੇ ਮੈਂ ਜੋੜਿਆਂ ਦੀ ਸੇਵਾ ਕਰਕੇ ਆਉਣੀ, ਝਾੜੂ ਦੀ ਸੇਵਾ ਹਰ ਰੋਜ਼ ਕਰਕੇ ਆਉਣੀ, ਸ਼ਾਮ ਨੂੰ ਰਹਿਰਾਸ ਸਾਹਿਬ ਕਰਨਾ। ਕਹਿੰਦੇ ਹਰ ਰੋਜ਼ ਮੈਂ ਨਿੱਤ ਦਾ ਆਪਣਾ ਕਹਿੰਦੇ ਉੱਠ ਕੇ ਸਵੇਰੇ ਨਿਤਨੇਮ ਸੰਭਾਲਣਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਆ ਗਈ ਸੀ। ਕਹਿੰਦੇ ਪਰ ਮੇਰਾ ਮਨ ਇਸ ਤਰ੍ਹਾਂ ਦਾ ਹੋ ਗਿਆ ਸੀ ਕਿ ਗਰੀਬੀ ਦੇ ਵਿੱਚ ਵੀ ਕਹਿੰਦੇ ਮੈਂ ਹੱਸਦੀ ਫਿਰਦੀ ਸੀ, ਕਿਸੇ ਨੂੰ ਇਹ ਨਹੀਂ ਸੀ ਲੱਗਦਾ ਕਿ ਇਹਦੀ ਘਰ ਦੇ ਵਿੱਚ ਰੋਟੀ ਪੱਕਣੀ ਹੈ ਜਾਂ ਨਹੀਂ ਪੱਕਣੀ, ਪਰ ਇਸ ਜਨਾਨੀ ਨੂੰ, ਇਸ ਔਰਤ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਟੈਨਸ਼ਨ ਨਹੀਂ ਹੈਗੀ ਵੀ ਸਾਡੇ ਘਰ ਦੇ ਵਿੱਚ ਰੋਟੀ ਕਿਸ ਤਰ੍ਹਾਂ ਬਣੂਗੀ, ਕਿ ਸਾਡੇ ਘਰ ਦੇ ਵਿੱਚ ਆਹ ਚੀਜ਼ ਕਿਸ ਤਰ੍ਹਾਂ ਆਵੇਗੀ। ਖਾਲਸਾ ਜੀ ਉਹ ਭੈਣ ਦੱਸਦੇ ਆ ਕਿ ਮੇਰਾ ਮਨ ਇੰਨਾ ਖੁਸ਼ ਰਹਿਣਾ ਜਦੋਂ ਮੈਂ ਗੁਰਬਾਣੀ ਦਾ ਜਾਪ ਕਰਨਾ, ਜੇ ਕਿਸੇ ਨੇ ਕਹਿੰਦੇ ਮੇਰੇ ਕੋਲ 10 ਰੁਪਏ ਹੋਣੇ ਤੇ ਕਿਸੇ ਨੇ ਮੇਰੇ ਕੋਲੋਂ 10 ਹੀ ਮੰਗ ਲੈਣੇ, ਤਾਂ ਕਹਿੰਦੇ ਮੈਂ ਉਹਨੂੰ 10 ਦੇ 10 ਹੀ ਦੇ ਦੇਣੇ, ਮੈਂ ਇਹ ਵੀ ਨਾ ਸੋਚਣਾ ਕਿ ਮੈਂ ਪਿੱਛੇ ਕਿਵੇਂ ਗੁਜ਼ਾਰਾ ਕਰਾਂਗੀ। ਕਹਿੰਦੇ ਪਰ ਮੈਂ ਖੁਸ਼ ਇੰਨੀ ਰਹਿੰਦੀ ਸੀ ਜਦੋਂ ਮੈਂ ਪਾਠ ਕਰਨ ਲੱਗ ਗਈ, ਸੇਵਾ ਕਰਨ ਲੱਗ ਗਈ। ਕਹਿੰਦੇ ਜਦੋਂ ਮਨ ਖੁਸ਼ ਰਹਿਣ ਲੱਗ ਗਿਆ ਤੇ ਮੈਂ ਗੁਰਬਾਣੀ ਦੇ ਜਿਹੜੇ ਜਾਪ ਸੀ ਹੋਰ ਵਧਾ ਦਿੱਤੇ। ਕਿੱਥੇ ਤਾਂ ਭੈਣ ਦੱਸਦੇ ਖਾਲਸਾ ਜੀ ਵੀ ਮੈਨੂੰ 6-7 ਮਹੀਨੇ ਹੋ ਗਏ ਸੀ, ਕਦੇ ਮੈਂ ਕੋਈ ਟੈਸਟ ਕਰਾਉਣਾ, ਕਦੇ ਮੈਂ ਕਿਸੇ ਡਾਕਟਰ ਕੋਲ ਜਾਣਾ, ਕਦੇ ਮੈਂ ਕਿਸੇ ਸਿਆਣੇ ਕੋਲ ਜਾਣਾ, ਕਿਸੇ ਬਾਬੇ ਕੋਲ ਜਾਣਾ। ਕਹਿੰਦੇ ਮੈਨੂੰ ਭੋਰਾ ਵੀ ਫਰਕ ਨਹੀਂ ਸੀ ਪਿਆ, ਜਰਾ ਵੀ ਫਰਕ ਕਹਿੰਦੇ ਮੈਨੂੰ ਨਹੀਂ ਸੀ ਪਿਆ। ਪਰ ਖਾਲਸਾ ਜੀ ਭੈਣ ਦੱਸਦੇ ਕਿ ਜਦੋਂ ਕਹਿੰਦੇ ਮੈਂ ਪਾਠ ਕਰਨਾ ਸ਼ੁਰੂ ਕਰਤਾ, ਸੇਵਾ ਕਰਨੀ ਸ਼ੁਰੂ ਕਰਤੀ, ਨਿਤਨੇਮ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਸ਼ੁਰੂ ਕਰਤਾ, ਕਹਿੰਦੇ ਮੇਰੇ ਮਨ ਨੂੰ ਸਕੂਨ ਹੀ ਇੰਨਾ ਮਿਲਣਾ ਕਿ ਮੈਂ ਸਾਰਾ ਦਿਨ ਖੁਸ਼ ਰਹਿਣਾ ਤੇ ਖੁਸ਼ੀ ਦੇ ਵਿੱਚ ਕਹਿੰਦੇ ਮੈਂ ਕੰਮ ਕਰਨੇ, ਮੈਨੂੰ ਐਂ ਲੱਗਣਾ ਹੀ ਨਾ ਕਹਿੰਦੇ ਸਾਰਾ ਦਿਨ ਕਿ ਮੇਰੇ ਕੁਛ ਦਰਦ ਕਰਦਾ ਏ, ਮੇਰੇ ਕੁਛ ਪੇਨ ਹੁੰਦਾ ਏ, ਕਿ ਮੈਨੂੰ ਕੋਈ ਦੁੱਖ ਤਕਲੀਫ ਏ। ਤੇ ਕਹਿੰਦੇ ਜਦੋਂ ਮੈਨੂੰ ਇਹ ਚੀਜ਼ ਮਹਿਸੂਸ ਹੋਈ ਕਿ ਮੈਨੂੰ ਹੁਣ ਕੋਈ ਦੁੱਖ ਤਕਲੀਫ ਕਿਉਂ ਨਹੀਂ ਹੈਗਾ ਗਾ, ਮੈਨੂੰ ਹੁਣ ਕੋਈ ਪੇਨ ਦਰਦ ਕਿਉਂ ਨਹੀਂ ਹੁੰਦਾ, ਤਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਉਥੋਂ ਮੈਨੂੰ ਪਤਾ ਲੱਗਾ ਕਿ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਸਾਹਿਬਾਨਾਂ ਦੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਕੀਤੀ ਗਈ ਅਰਦਾਸ ਬੇਨਤੀ ਪੂਰੀ ਹੋ ਗਈ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਕਿ ਜਦੋਂ ਸਭ ਪਾਸਿਆਂ ਤੋਂ ਮੈਂ ਧੱਕੇ ਖਾ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਗਈ ਤੇ ਅਰਦਾਸ ਬੇਨਤੀ ਇੱਕੋ ਹੀ ਕੀਤੀ ਸੀ ਕਿ ਮੇਰੀ ਮਹਾਰਾਜ ਸੱਚੇ ਪਾਤਸ਼ਾਹ ਸਿਹਤ ਠੀਕ ਕਰ ਦਿਓ। ਸਿਹਤ ਦੇ ਕਰਕੇ ਮੈਂ ਬਹੁਤ ਜਗ੍ਹਾ ਤੇ ਜਾ ਕੇ ਦੇਖ ਲਿਆ, ਭਟਕ ਕੇ ਦੇਖ ਲਿਆ, ਡਾਕਟਰ ਕੋਈ ਨਹੀਂ ਛੱਡੇ, ਪਰ ਮੇਰੀ ਸਿਹਤ ਠੀਕ ਨਹੀਂ ਹੁੰਦੀ। ਪਰ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਕੋਈ ਦਵਾਈ ਵੀ ਨਹੀਂ ਸੀ ਲਈ। ਤੇ ਕਹਿੰਦੇ ਪਹਿਲਾਂ ਮੈਂ ਜਦੋਂ ਪਾਠ ਨਹੀਂ ਸੀ ਕਰਦੀ, ਕਹਿੰਦੇ ਉਦੋਂ ਮੇਰੇ ਮਨ 'ਚ ਹੁੰਦਾ ਸੀ ਮੇਰੀ ਲੱਤ ਦਰਦ ਕਰਦੀ ਏ। ਜਿਵੇਂ ਅਕਸਰ ਹੀ ਖਾਲਸਾ ਜੀ ਆਪਾਂ ਸੋਚੀਏ, ਜਦੋਂ ਆਪਾਂ ਆਪਣੇ ਮਨ ਨੂੰ ਕਿਸੇ ਜਗ੍ਹਾ ਤੇ ਟਿਕਾਣੇ ਨਹੀਂ ਲਾਉਂਦੇ, ਕਿਸੇ ਚੰਗੇ ਕੰਮ ਦੇ ਵੱਲ ਨਹੀਂ ਲਾਉਂਦੇ, ਉਹ ਧਿਆਨ ਉਦੋਂ ਪੁੱਠੇ ਕੰਮਾਂ 'ਚ ਹੀ ਜਾਂਦਾ ਹੈ। ਉਸੇ ਤਰ੍ਹਾਂ ਭੈਣ ਦੱਸਦੇ ਕਿ ਮੈਂ ਫ੍ਰੀ ਹੁੰਦੀ ਸੀ ਤੇ ਮੇਰਾ ਕਹਿੰਦੇ ਧਿਆਨ ਇਹੀ ਹੁੰਦਾ ਸੀ ਕਿ ਮੈਨੂੰ ਅੱਜ ਆ ਹੁੰਦਾ, ਮੈਨੂੰ ਇਹ ਤਕਲੀਫ ਏ, ਉਹ ਤਕਲੀਫ ਏ। ਪਰ ਖਾਲਸਾ ਜੀ ਭੈਣ ਕਹਿੰਦੇ ਜਦੋਂ ਮੈਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕੀਤਾ, ਜਿਵੇਂ ਜਿਵੇਂ ਮੈਨੂੰ ਫਰਕ ਪਿਆ ਉਸੇ ਤਰ੍ਹਾਂ ਮੈਂ ਗੁਰਬਾਣੀ ਦੇ ਜਾਪ ਵਧਾ ਦਿੱਤੇ।
ਜਦੋਂ ਵੀ ਫ੍ਰੀ ਹੋਣਾ ਕਹਿੰਦੇ ਮੈਂ ਪਾਠ ਕਰ ਲੈਣਾ, ਤੇ ਕਹਿੰਦੇ ਫ੍ਰੀ ਟਾਈਮ ਦੇ ਵਿੱਚ ਵੀ ਮੈਂ ਫ੍ਰੀ ਆਪਣੇ ਮਾਈਂਡ ਨੂੰ ਨਾ ਰੱਖਣਾ, ਜਿਸ ਕਰਕੇ ਕਹਿੰਦੇ ਕਿ ਮੈਨੂੰ ਇਸ ਤਰ੍ਹਾਂ ਹੀ ਰਹਿਣਾ ਕਿ ਮੈਨੂੰ ਕੋਈ ਦੁੱਖ ਤਕਲੀਫ ਨਹੀਂ ਹੈਗੀ। ਤੇ ਕਹਿੰਦੇ ਵਾਕਈ ਮੈਨੂੰ ਕਹਿੰਦੇ 6-7 ਮਹੀਨਿਆਂ ਦੇ ਵਿੱਚ ਮੈਂ ਇੰਨਾ ਕੁਛ ਕਰ ਲਿਆ, ਪਰ ਕਹਿੰਦੇ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਬਾਣੀ ਦਾ ਅਭਿਆਸ ਕਰਨਾ ਸ਼ੁਰੂ ਕੀਤਾ, ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੁੰਦੀ ਏ, ਕਹਿੰਦੇ ਮੇਰੇ ਜਿਹੜੇ ਸਾਰੇ ਦੁੱਖ ਤਕਲੀਫ ਸੀ ਸਾਰੇ ਦੂਰ ਹੋ ਜਾਂਦੇ ਨੇ। ਤੇ ਜਿਹੜੇ ਘਰ ਦੇ ਹਾਲਾਤ ਮਾੜੇ ਹੋ ਗਏ ਸੀ, ਘਰ ਦੇ ਵਿੱਚ ਕਹਿੰਦੇ ਪੈਸਾ ਨਹੀਂ ਸੀ ਰਿਹਾ ਵੀ, ਕਿਉਂਕਿ ਪਹਿਲਾਂ ਡਾਕਟਰਾਂ ਦੇ ਕੋਲ ਜਾਂਦੇ ਰਹੇ, ਫਿਰ ਬਾਬਿਆਂ ਕੋਲ ਜਾਂਦੇ ਰਹੇ, ਤੇ ਕਹਿੰਦੇ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਿਹਤ ਵੀ ਕਹਿੰਦੇ ਬਿਲਕੁਲ ਠੀਕ ਠੀਕ ਏ। ਤੇ ਕਹਿੰਦੇ ਸਾਰਾ ਦਿਨ ਮਨ ਵੀ ਹੈ ਹਾਸੇ ਨਾਲ ਖਿੜਿਆ ਰਹਿੰਦਾ ਹੈਗਾ। ਕਹਿੰਦੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਘਰ ਦੇ ਵਿੱਚ, ਤੇ ਹਰ ਵੇਲੇ ਕਹਿੰਦੇ ਸਾਡੇ ਘਰ ਦੇ ਵਿੱਚ ਗੁਰਬਾਣੀ, ਨਾਮ ਗੁਰਬਾਣੀ ਦਾ ਅਭਿਆਸ ਹੁੰਦਾ ਹੈ। ਹਰ ਰੋਜ਼ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸਾਡੇ ਤੇ ਬਹੁਤ ਕਿਰਪਾ ਹੈ। ਕਹਿੰਦੇ ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਭੈਣ ਦੱਸਦੇ ਆ ਵੀ ਸਾਡੇ ਤੇ ਕਿਰਪਾ ਕੀਤੀ ਹੈ, ਵੀ ਅਸੀਂ ਦੋ ਟਾਈਮ ਇਹੀ ਹੱਥ ਜੋੜ ਕੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਉਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ, ਜਿਸ ਤਰ੍ਹਾਂ ਸਾਡੇ ਤੇ ਕਿਰਪਾ ਕੀਤੀ। ਸੋ ਖਾਲਸਾ ਜੀ, ਇਹ ਸੀ ਕੁਝ ਸੰਕੇਤ ਤੇ ਇੱਕ ਭੈਣ ਦੀ ਛੋਟੀ ਜਿਹੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਸੇਵਾ ਸਿਮਰਨ ਕਰੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਸਿੱਖ ਇਤਿਹਾਸ ਦੇ ਬਾਰੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਬਾਰੇ ਕਿ ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਲਈ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿੰਨਾ ਕੁਛ ਆਪਣੇ ਲਈ ਕੀਤਾ ਤੇ ਆਪਾਂ ਨੂੰ ਸਿੱਖੀ ਰੂਪ ਦੇ ਵਿੱਚ ਰਹਿਣਾ ਚਾਹੀਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਨਾ ਚਾਹੀਦਾ, ਨਾਮ ਬਾਣੀ ਦਾ ਅਭਿਆਸ ਕਰਨਾ ਚਾਹੀਦਾ, ਸੇਵਾ ਸਿਮਰਨ ਕਰਨਾ ਚਾਹੀਦਾ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਬੀਆਂ ਉਮਰਾਂ ਬਖਸ਼ਣੀਆਂ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਸੁੱਖ ਸ਼ਾਂਤੀ ਵਰਤਾਉਣੀ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ।
ਸਭਨਾਂ ਭੈਣ ਭਰਾਵਾਂ ਤੇ ਸਾਰੇ ਸੰਸਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਬਣਾਈ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।